ਸਤਿ ਸ੍ਰੀ ਅਕਾਲ, ਹਰੇ ਕ੍ਰਿਸ਼ਨਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ। ਕੱਲ੍ਹ ਦੀ ਰਾਤ ਅਸੀਂ ਕੱਟੀ ਸੀ ਇਸ ਥਾਂ ਦੇ ਉੱਤੇ। ਕੱਲ੍ਹ ਦੇ ਡੇਰੇ ਸਾਡੇ ਇਹ ਸੀਗੇ, ਅੱਜ ਦੇ ਡੇਰਿਆਂ ਦਾ ਪਤਾ ਨਹੀਂ, ਪਰ ਸਵੇਰੇ ਸਵੇਰੇ ਟਾਈਮ ਜਿਹੜਾ ਹੈਗਾ 7:30 ਵਜੇ ਦਾ ਹੋਇਆ ਹੋਇਆ ਤੇ ਇੱਥੋਂ ਚਾਲੇ ਪਾਉਣ ਲਈ ਤਿਆਰ ਬਰ ਤਿਆਰ ਹੋਏ ਪਏ ਆ। ਤੇ ਇੱਥੋਂ ਦੀ ਜਿਹੜਾ ਅੱਗੇ ਦਾ ਸਫ਼ਰ ਅਸੀਂ ਸ਼ੁਰੂ ਕਰਨ ਲੱਗੇ ਆ ਸਿੱਧਾ ਪਟਨਾ ਸਾਹਿਬ ਵੱਲ ਜਾਣ ਦਾ। ਤੇ ਉਸ ਤੋਂ ਪਹਿਲੇ ਅਸੀਂ ਪ੍ਰਯਾਗਰਾਜ ਹੁੰਦੇ ਹੋਏ ਇੱਕ ਦੋ ਥਾਵਾਂ ਹੋਰ ਜਾਵਾਂਗੇ। ਕਾਨਪੁਰ ਹੋ ਗਿਆ ਆਪਣਾ, ਪ੍ਰਯਾਗਰਾਜ ਹੋ ਗਿਆ, ਬਨਾਰਸ ਹੋ ਗਿਆ, ਇੱਕ ਦੋ ਥਾਵਾਂ ਹੋਰ ਹੈਗੀਆਂ ਰਾਹ ਦੇ ਵਿੱਚ ਜਿਹੜੀਆਂ ਪੈਣਗੀਆਂ, ਉਹ ਜ਼ਰੂਰ ਦਿਖਾਵਾਂਗੇ। ਐਦਾਂ ਹੀ ਵਲੋਗ ਦੇ ਨਾਲ ਬਣੇ ਰਿਹਾ ਕਰੋ। ਅਸੀਂ ਕਰ ਰਹੇ ਹਾਂ, ਜਿਨ੍ਹਾਂ ਨੂੰ ਨਹੀਂ ਪਤਾ, ਆਲ ਇੰਡੀਆ ਟਰੈਵਲ ਬਾਈਸਾਈਕਲ। ਤੇ ਇਹ ਸਾਈਕਲ ਜਿਹੜੇ ਨੇ ਦੇਸੀ ਸਾਈਕਲ ਨੇ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਹੈਗਾ, ਮੈਂ ਆਪਣਾ ਜਿਹੜਾ ਸਾਰਾ ਦਾ ਸਾਰਾ ਰੂਟ ਮੈਪ ਹੈ, ਤਿਆਰ ਬਰ ਤਿਆਰ ਹੈ, ਕਿੱਧਰ ਜਾਣਾ ਹੈ, ਕਿੱਧਰ ਨਹੀਂ ਜਾਣਾ, ਉਹ ਸਾਰਾ ਆਪਾਂ ਜਿਹੜਾ ਹੈਗਾ ਫੋਲੋ ਕਰ ਰਹੇ ਹਾਂ। ਕੁਝ ਕੁ ਚੀਜ਼ਾਂ ਛੱਡ ਦਿੰਦੇ ਹਾਂ, ਕੁਝ ਕੁ ਚੀਜ਼ਾਂ ਫੜ ਲੈਂਦੇ ਹਾਂ। ਐਦਾਂ ਹੀ ਜਿਹੜਾ ਹੈਗਾ ਸਫ਼ਰ ਜਿਹੜਾ ਹੈਗਾ ਆਪਣਾ ਬਣਿਆ ਰਹਿੰਦਾ ਹੈਗਾ, ਵਧੀਆ ਰਹਿੰਦਾ ਹੈ। ਤੇ ਸਾਈਕਲ ਆਪਣੇ ਇਹ ਰਹੇ। ਰਾਤ ਨੂੰ ਬਰਸਾਤ ਪੂਰੀ ਦੱਬ ਕੇ ਪੈਂਦੀ ਰਹੀ, ਜਿਹਦੇ ਚੱਕਰ 'ਚ ਆਪਾਂ ਇੰਨੀ ਕੁ ਛੱਤ ਮਿਲੀ ਹੋਈ ਸੀਗੀ ਤੇ ਫਿਰ ਇੱਥੇ ਹੀ ਪਏ ਰਹੇ। ਹੁਣ ਸਾਈਕਲ ਤਿਆਰ ਕਰਕੇ, ਬੂਟ ਪਾ ਕੇ, ਇੱਕਦਮ ਤਿਆਰ ਹੋ ਕੇ ਜਿਹੜਾ ਹੈਗਾ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ ਸਿੱਧਾ। ਦੇਖਦੇ ਹਾਂ ਜੀ ਕਿੱਥੇ ਤੱਕ ਪਹੁੰਚਦੇ ਹਾਂ। ਰਾਹ ਦੇ ਵਿੱਚ ਜੋ ਵੀ ਬੈਸਟ ਦਿਖਦਾ ਦਿਖਾਵਾਂਗੇ। ਵੀਡੀਓ ਸ਼ੁਰੂ ਹੋ ਗਈ ਹੈ, ਪਲੀਜ਼ ਇੱਕ ਲਾਈਕ ਦਾ ਬਟਨ ਜ਼ਰੂਰ ਦੱਬ ਦਿਓ ਤੇ ਨਾਲ ਹੀ ਇੱਕ ਬਟਨ ਤੁਹਾਨੂੰ ਨਾਲ ਦਿਖ ਰਿਹਾ ਹੋਣਾ ਸਬਸਕ੍ਰਾਈਬ ਵਾਲਾ, ਉਹ ਵੀ ਜ਼ਰੂਰ ਦੱਬ ਦਿਓ। ਥੱਲੇ ਕਮੈਂਟ ਦਾ ਆਪਸ਼ਨ ਹੈ, ABC ਜੋ ਮਰਜ਼ੀ ਲਿਖ ਦਿਓ, ਜਾ ਕੇ ਜ਼ਰੂਰ ਲਿਖ ਦਿਓ। ਬਣੇ ਰਹੋ ਵਲੋਗ ਦੇ ਨਾਲ। ਦੋ ਟ੍ਰੇਨਾਂ ਇੱਕ ਦੂਜੇ ਨੂੰ ਬਾਈਪਾਸ ਕਰਦੀਆਂ ਹੋਈਆਂ, ਇੱਕ ਮਾਲ ਗੱਡੀ ਹੈ, ਇੱਕ ਪੈਸੇਂਜਰ ਟ੍ਰੇਨ ਹੈ ਜੀ। WAP engine, broad gauge, AC current passenger। ਸਮਾਨ ਕਰ ਲਿਆ ਪੈਕ ਤੇ ਹੁਣ ਤਿਆਰੀ ਹੈ ਚੱਲਣ ਦੀ ਜੀ। ਚਲੋ ਕਿਤੇ ਨਾ ਕਿਤੇ ਤਾਂ ਅੱਜ ਲਾਵਾਂਗੇ, 50, 60, 100 ਕਿਲੋਮੀਟਰ ਜਿੰਨਾ ਕੱਢ ਸਕੇ, ਆਰਾਮ ਨਾਲ ਜਾਵਾਂਗੇ, ਕੋਈ ਕਾਹਲੀ ਨਹੀਂ ਰਹਿੰਦੀ ਹੁਣ ਸਾਨੂੰ। ਚਲੋ ਜੀ, ਸਵੇਰ ਦਾ ਪਹਿਲਾ ਪੈਡਲ ਮਾਰਨਾ ਸ਼ੁਰੂ ਕਰਤਾ ਜੀ ਅਸੀਂ। ਪਹਿਲੇ ਅਸੀਂ ਜਾ ਰਹੇ ਸੀ ਕੱਲ੍ਹ ਨੂੰ ਉਧਰਲੇ ਪਾਸੇ, ਹੁਣ ਅਸੀਂ ਇਧਰਲੇ ਵਾਪਸ ਜਾ ਰਹੇ ਹਾਂ ਇੱਕ ਅੱਧਾ ਕਿਲੋਮੀਟਰ, ਕਿਉਂਕਿ ਹੁਣ ਅਸੀਂ ਰਾਹ ਉਹੀ ਫੜ ਰਹੇ ਹਾਂ ਜਿਹੜਾ ਰਾਹ ਮੈਂ ਕੱਲ੍ਹ ਸੋਚ ਰਿਹਾ ਸੀਗਾ, ਤੇ ਹੁਣ ਝਾਂਸੀ ਨਹੀਂ ਜਾ ਰਹੇ ਅਸੀਂ। ਐਦਾਂ ਹੀ ਹੈ ਜੀ, ਬਸ ਕਦੀ ਵੀ ਪਲਾਨਡ ਅਪ ਕਰਕੇ ਨਾ ਚਲੋ, ਇੱਕ ਅਨਪਲੈਨਡ ਜਰਨੀ ਵੀ ਹੋਣੀ ਚਾਹੀਦੀ ਹੈ ਲਾਈਫ ਦੇ ਵਿੱਚ, ਜਿਹੜੀ ਪਤਾ ਨਹੀਂ ਕਿੱਧਰ ਨੂੰ ਲੈ ਜੇ। ਅਸਲ ਦੇ ਵਿੱਚ ਅਸੀਂ ਬਣੇ ਸਫ਼ਰਾਂ ਦੇ ਲਈ ਆ, ਮੰਜ਼ਿਲ ਲਈ ਤਾਂ ਅਸੀਂ ਬਣੇ ਨਹੀਂ, ਸਫ਼ਰ ਕਰਨ ਲਈ ਬਣੇ ਆ। ਸਫ਼ਰ ਕਰਦੇ ਰਵਾਂਗੇ, ਵਧੀਆ ਕਰਦੇ ਰਵਾਂਗੇ ਜੀ। ਪਾਣੀ ਪੂਰਾ ਭਰਿਆ ਹੋਇਆ ਅੱਗੇ, ਰਾਹ ਵੀ ਇਹੀ ਹੈ ਜਾਣ ਵਾਲਾ। ਟੋਬਾ ਬੈਕ ਮਾਰ ਗਿਆ ਲੱਗਦਾ ਇਹ, ਹੋਦੀ ਜੀ ਇਹ ਬੈਕ ਮਾਰ ਗਈ ਹੋਈ। ਬਹੁਤ ਜ਼ਿਆਦਾ ਪਾਣੀ ਹੈ, ਪਾਣੀ ਵੀ ਮਾੜਾ ਮੋਟਾ ਨਹੀਂ ਹੈਗਾ, ਪੂਰਾ ਗੋਡਿਆਂ ਤੱਕ ਆ ਰਿਹਾ ਪਾਣੀ।
ਕਰ ਰਹੇ ਹਾਂ ਜੀ ਸਮੁੰਦਰ ਪਾਰ, ਤੇ ਹੁਣ ਸਮੁੰਦਰ ਪਾਰ ਕਰਦੇ ਸਾਰ ਹੀ ਅਸੀਂ ਦੁਬਾਰਾ ਨੰਗੇ ਪੈਰੀਂ ਆ, ਬੂਟ ਇੱਥੇ ਲਾਹ ਤੇ। ਵਧੀਆ। ਤੇ ਇੱਕ ਇਹ ਗੱਡੀਆਂ ਵਾਲਿਆਂ ਨੂੰ ਪਤਾ ਨਹੀਂ ਚੈਨ ਚੂਨ ਹੁੰਦਾ ਨਹੀਂ, ਐ ਖਿੱਚਦੇ ਹੈਗੇ, ਦੇਖਦੇ ਨਹੀਂ ਆਸੇ-ਪਾਸੇ ਸਾਈਕਲ ਸੂਕਲ ਵਾਲੇ ਨੇ। ਪਾਣੀ ਦੇ ਵਿੱਚੋਂ ਲੈ ਕੇ ਜਾਂਦੇ ਨੇ, ਪੂਰਾ ਬੈਗ ਗਿੱਲੋ ਗਿੱਲੀ ਕਰਤਾ ਸਾਰਿਆਂ ਦਾ ਹੀ। ਇੱਕ ਛੋਟੀ ਜਿਹੀ ਰਿਕੁਐਸਟ ਹੋਰ ਹੈ, ਜਿਹੜੇ ਵੀ ਆਪਾਂ ਨੂੰ ਦੇਖਦੇ ਨੇ YouTube ਤੇ, ਉਹ ਪਲੀਜ਼ ਜਾ ਕੇ ਸਾਨੂੰ Instagram ਤੇ ਵੀ ਫੋਲੋ ਕਰ ਲੈਣ। ਸੇਮ ਨੇਮ ਹੈ Nishu Hiker, ਪਲੀਜ਼ ਜਾਓ ਤੇ ਫੋਲੋ ਕਰ ਲਓ Instagram ਤੇ ਵੀ। ਥੋੜ੍ਹੀ ਸਪੋਰਟ ਆਪਣੇ Instagram ਤੇ ਵੀ ਜ਼ਰੂਰ ਦਿਖਾਓ ਜੀ। ਧੰਨਵਾਦ। ਸ਼ਹਿਰ ਗਵਾਲੀਅਰ ਪਾਰ ਕਰ ਆਏ ਆ ਤੇ ਇਹ ਹੁਣ ਸ਼ੁਰੂ ਹੋ ਗਿਆ ਸਾਰਾ ਦਾ ਸਾਰਾ ਏਰੀਆ ਦਿਹਾਤੀ, ਇੱਥੇ ਦਿਹਾਤ ਕਹਿ ਦਿੰਦੇ ਨੇ। ਤੇ ਅਸੀਂ ਜਾ ਰਹੇ ਹਾਂ ਹੁਣ ਮੱਧ ਪ੍ਰਦੇਸ਼ ਤੋਂ ਵਾਪਸ ਯੂਪੀ ਵੱਲ ਨੂੰ। ਵਧੀਆ ਨਲਕਾ ਮਿਲ ਗਿਆ, ਉਹ ਗੰਦਾ ਜਿਹਾ ਪਾਣੀ ਸਾਫ਼ ਸੂਫ ਕਰਨ ਦਾ ਬੰਦਾ ਵਧੀਆ ਕਰ ਲਿਆ। ਲੋ ਜੀ ਲੋ, ਇੱਕ ਹੱਥ 'ਚ ਫੋਨ, ਇੱਕ ਹੱਥ ਨਾਲ ਨਲਕਾ ਗੇੜ ਰਹੇ ਆ ਤੇ ਪੈਰ ਧੋ ਰਹੇ ਆ। What a multitasking, I love multitasking. ਵਾਹ ਜੀ ਵਾਹ, ਇੱਥੇ ਬੁਰਸ਼ ਵੀ ਕਰ ਲੈਂਦੇ ਆ। ਮੇਨ ਹਾਈਵੇ ਤੇ ਚੜ੍ਹੇ ਹੋਏ ਆ ਜੀ। ਇਹ ਮੇਨ ਹਾਈਵੇ ਜਿਹੜਾ ਇੱਧਰ ਨੂੰ ਚਲਾ ਜਾਂਦਾ ਡਾਬਰਾ ਝਾਂਸੀ ਨੂੰ, ਇੱਧਰ ਨੂੰ ਅਸੀਂ ਜਾ ਰਹੇ ਹਾਂ ਜੀ ਗੋਹਦ ਵੱਲ ਨੂੰ। ਤੇ ਗੋਹਦ ਦਾ ਕਿਲ੍ਹਾ ਹੈਗਾ, ਉਹ ਦਿਖਾਵਾਂਗੇ ਕੱਲ੍ਹ ਸਵੇਰੇ। ਹੁਣ ਜਾ ਕੇ ਥੋੜ੍ਹਾ ਜਿਹਾ ਰੈਸਟ ਕਰ ਰਹੇ ਹਾਂ। ਇੱਧਰ ਪਏ ਹੋਏ ਆ, ਇੱਕ ਥਾਂ ਬਾਈ ਨੇ ਦੇ ਦਿੱਤੀ ਸੀਗੀ ਤੇ ਰੈਸਟ ਕਰੀ ਜਾਂਦੇ ਆ। ਟਾਈਮ ਸਵੇਰੇ 12 ਕੁ ਵਜੇ ਦਾ ਹੋ ਗਿਆ ਤੇ ਤਕਰੀਬਨ 30 ਕਿਲੋਮੀਟਰ ਸਾਈਕਲ ਚਲਾਤਾ ਹੋਇਆ ਜੀ ਅਸੀਂ। ਅੱਜ ਪਹੁੰਚਣਾ ਅਸੀਂ ਗੋਹਦ ਵੱਲ ਨੂੰ। ਗੋਹਦ ਦੇ ਵਿੱਚ ਇੱਕ ਕਿਲ੍ਹਾ ਹੈਗਾ, ਉਹ ਵੀ ਦਿਖਾਵਾਂਗੇ। ਬਣੇ ਰਹੋ ਵਲੋਗ ਦੇ ਨਾਲ, ਥੋੜ੍ਹੀ ਦੇਰ ਰੈਸਟ ਕਰਕੇ ਫਿਰ ਚੱਲਦੇ ਹਾਂ ਅੱਗੇ ਵੱਲ ਨੂੰ। ਦੇਖ ਸਕਦੇ ਹੋ ਜੀ, ਕਿਆ ਇੱਕ ਨੰਬਰ ਦਾ ਮੌਸਮ ਹੋਇਆ ਹੈ ਤੇ ਵਾਹ ਜੀ ਵਾਹ, ਅਲਟੀਮੇਟ। ਪੂਰਾ ਦਾ ਪੂਰਾ ਮਾਹੌਲ ਜਿਹੜਾ ਹੈਗਾ ਇਸ ਟਾਈਮ ਸੁਨਹਿਰਾ ਹੋਇਆ ਪਿਆ, ਜਿੱਦਾਂ ਵਿੰਡੋ ਦੇ ਵਾਲਪੇਪਰ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ। ਨੇਚਰ ਇੰਜੋਏ ਕਰੋ, ਸਿਰਫ 2-4 ਮਿੰਟ ਨੇਚਰ ਤੁਸੀਂ ਦੇਖੋ, ਬੜਾ ਸੋਹਣਾ ਲੱਗੇਗਾ ਜੀ।
ਇਸ ਟਾਈਮ ਹੁਣ ਅਸੀਂ ਜਾ ਰਹੇ ਹਾਂ ਜੀ ਗੋਹਤ ਵੱਲ ਨੂੰ, ਤੇ ਗੋਹਤ ਦੇ ਵਿੱਚ ਇੱਕ ਕਿਲ੍ਹਾ ਹੈਗਾ, ਉਹ ਦਿਖਾਵਾਂਗੇ। ਤੇ ਇੱਧਰ ਇੱਕ ਵਾਹਿਗੁਰੂ ਤੇ ਨੱਤ ਫਾਰਮ ਹਾਊਸ, ਵਾਹ ਜੀ। ਤੇ ਪੂਰੇ ਨੇਚਰ ਦੇ ਵਿੱਚ ਸਾਈਕਲ ਚਲਾ ਰਹੇ ਹਾਂ ਜੀ ਅੱਜ ਅਸੀਂ। ਤੇ ਗੱਲ ਕਰੀਏ ਆਪਣਾ, ਤਕਰੀਬਨ ਅੱਜ ਸਫ਼ਰ ਅਸੀਂ ਕਰਿਆ 50-55 ਕਿਲੋਮੀਟਰ ਦਾ। ਰਾਈਡਰ ਸਾਹਿਬ, ਤੇ ਪੂਰਾ ਮਾਹੌਲ ਤੁਸੀਂ ਦੇਖ ਸਕਦੇ ਹੋ, ਆਸੇ-ਪਾਸੇ ਕਿੰਨਾ ਵਧੀਆ ਨੇਚਰ ਹੈ ਤੇ ਨੇਚਰ ਦੇ ਵਿੱਚ ਸਾਈਕਲ ਚੱਲ ਰਹੇ ਨੇ, ਇੱਕ ਹੋਰ ਅਲੱਗ ਹੀ ਨਜ਼ਾਰਾ ਦਿੰਦੇ ਨੇ ਜੀ ਇਹ। ਜਦੋਂ ਇਦਾਂ ਦੀਆਂ ਚੀਜ਼ਾਂ ਦੇਖਦੇ ਹਾਂ ਅਸੀਂ, ਇਹ ਘਰੋਂ ਬਾਹਰ ਨਿਕਲ ਕੇ ਹੀ ਦਿਖ ਸਕਦੀਆਂ, ਉਹ ਅਸੀਂ ਆਪਾਂ ਘਰੇ ਬੈਠੇ ਬੈਠੇ ਨਹੀਂ ਦੇਖ ਸਕਦੇ ਤੇ ਉਹਦੇ ਲਈ ਨਿਕਲਣਾ ਜ਼ਰੂਰੀ ਹੈ। ਆਪਣੀ ਪੂਰੀ ਕੋਸ਼ਿਸ਼ ਹੈ, ਹੁਣ ਸਾਊਥ ਬੰਨੀ ਸਾਈਕਲ ਲਾਵਾਂਗੇ ਛੇਤੀ ਤੋਂ ਛੇਤੀ। ਆਪਾਂ ਜਿਹੜਾ ਹੈਗਾ ਹੁਣ ਸਾਊਥ ਕੰਨੀ ਜਾਵਾਂਗੇ, ਛੇਤੀ ਤੋਂ ਛੇਤੀ ਹੁਣ ਅਸੀਂ ਸਾਊਥ ਕੰਨੀ ਜਾਣਾ ਹੈਗਾ ਜੀ। ਤੇ ਸਾਊਥ ਪਹੁੰਚ ਕੇ ਅਸੀਂ ਸਾਰਾ ਦਾ ਸਾਰਾ ਸਫ਼ਰ ਦਿਖਾਵਾਂਗੇ, ਅਲੱਗ ਤੋਂ ਅਲੱਗ ਮੰਦਿਰ ਦਿਖਾਵਾਂਗੇ, ਅਲੱਗ ਤੋਂ ਅਲੱਗ ਉੱਥੇ ਦੇ ਕਲਚਰ ਦਿਖਾਵਾਂਗੇ, because India is diverse country. So ਆਪਣੀਆਂ ਅੱਖਾਂ ਨੇ, ਅੱਖਾਂ ਦੇ ਆਧਾਰ ਤੇ ਸਾਨੂੰ ਦੇਖਣ ਨੂੰ ਪਰਮਾਤਮਾ ਨੇ ਬੜਾ ਕੁਝ ਦਿੱਤਾ ਹੈ ਤੇ ਉਹਨੂੰ ਅਸੀਂ ਇਹਨਾਂ ਅੱਖਾਂ ਨਾਲ ਹੀ ਦੇਖਣਾ ਹੈ ਤੇ ਕੋਸ਼ਿਸ਼ ਕਰਨੀ ਹੈ ਜਿੰਨਾ ਕੁ ਦੇਖ ਸਕੀਏ ਲਾਈਫ ਦੇ ਵਿੱਚ ਉਨਾ ਦੇਖਣਾ ਹੈ ਤੇ ਬੈਸਟ ਹੀ ਦੇਖਣਾ ਹੈ। ਜਿਹੜਾ ਤੁਹਾਨੂੰ ਸਕਰੀਨ ਦੇ ਉੱਤੇ ਦਿਖ ਰਿਹਾ ਉਹ ਵੀ ਬੈਸਟ ਹੈ, ਜਿਹੜਾ ਅੱਗੇ ਦਿਖੇਗਾ ਉਹ ਵੀ ਬੈਸਟ ਹੋਏਗਾ ਤੇ ਬਸ ਸਭ ਬੈਸਟ ਹੀ ਬੈਸਟ ਹੈ। ਹਰੀ ਬੋਲ। ਇੱਧਰ ਝੋਨੇ ਦੀ ਫੁੱਲ ਤਿਆਰੀ ਹੈ। ਮੱਧ ਪ੍ਰਦੇਸ਼ ਦੇ ਵਿੱਚ ਇਸ ਟਾਈਮ ਹੈਗੇ ਆ, ਪਨੀਰੀਆਂ ਪਈਆਂ ਹੋਈਆਂ ਤੇ ਪੂਰਾ ਮਾਹੌਲ ਇਸ ਟਾਈਮ ਸਾਰੇ ਪਾਸੇ ਖੇਤੀਬਾੜੀ ਵਾਲਾ ਹੋਇਆ ਪਿਆ। ਇਹਨਾਂ ਨੂੰ ਤਾਂ ਮੇਰੇ ਹਿਸਾਬ ਨਾਲ ਇੱਥੇ ਬਾਰਿਸ਼ ਇੰਨੀ ਪੈਂਦੀ ਹੈ ਨਾ, ਕਈ ਵਾਰੀ ਤਾਂ ਮੈਨੂੰ ਐਂ ਲੱਗਦਾ ਹੈਗਾ ਕਿ ਇੱਥੇ ਪਾਣੀ ਪੂਣੀ ਲਾਉਣ ਦੀ ਲੋੜ ਪੈਂਦੀ ਨਹੀਂ ਹੋਣੀ ਜਦੋਂ ਇਹ ਮੌਸਮ ਸਾਉਣ ਦਾ ਹੁੰਦਾ ਹੋਏਗਾ। ਬਾਕੀ ਹੋ ਵੀ ਸਕਦਾ ਆਪਾਂ ਨੂੰ ਥੋੜ੍ਹੀ ਜਾਣਕਾਰੀ ਘੱਟ ਵੀ ਹੋ ਸਕਦੀ ਹੈ। ਵੈਸੇ ਇੱਥੇ ਬਰਸਾਤ ਪੂਰੀ ਦੱਬ ਕੇ ਪੈਂਦੀ ਹੈ, ਪਤਾ ਨਹੀਂ ਹੁੰਦਾ ਕਦੋਂ ਬਾਰਿਸ਼ ਆ ਜੇ। ਹੱਲੇ ਵੀ ਤੁਸੀਂ ਪਿੱਛੇ ਮੌਸਮ ਦੇਖ ਸਕਦੇ ਹੋ, ਬਰਸਾਤੀ ਮੌਸਮ ਹੈ ਤੇ ਬਰਸਾਤਾਂ ਦੇ ਨਾਲ ਹੀ ਜਿਹੜਾ ਹੈਗਾ ਇੱਥੇ ਹੱਲ ਇਦਾਂ ਦਾ ਹੋਇਆ ਪਿਆ ਕਿ ਕਿਸੇ ਟਾਈਮ ਵੀ ਬਰਸਾਤ ਆ ਸਕਦੀ ਹੈ, ਕੁਝ ਵੀ ਨਹੀਂ ਪਤਾ। ਤੁਸੀਂ ਦੇਖ ਹੀ ਰਹੇ ਹੋ ਜਿਸ ਹਿਸਾਬ ਦੇ ਨਾਲ ਅਸੀਂ ਮੱਧ ਪ੍ਰਦੇਸ਼ ਦੇ ਵਿੱਚ ਸਾਈਕਲ ਚਲਾ ਰਹੇ ਹਾਂ ਤੇ ਕਦੀ ਵੀ ਮੌਸਮ ਬਦਲ ਜਾਂਦਾ ਹੈ, ਕਦੀ ਵੀ ਕੁਝ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਕਦੋਂ ਕੀ ਹੋ ਜਾਂਦਾ ਜੀ ਇੱਥੇ। ਤੇ ਇੱਕ ਹੋਰ ਗੱਲ ਜੇ ਤੁਹਾਨੂੰ ਮੈਂ ਦੱਸਾਂ, ਹੁਣ ਆਪਣਾ ਜਿਹੜਾ ਮੇਨ ਟੀਚਾ ਹੈਗਾ ਉਹ ਕਾਨਪੁਰ ਜਾਣ ਦਾ ਹੈ। ਕਾਨਪੁਰ ਤੋਂ ਅੱਗੇ ਅਸੀਂ ਜਾਵਾਂਗੇ, ਉੱਪਰ ਜਿਹੜਾ ਰਾਹ ਹੈ ਜੀ ਉਹ ਆਪਣਾ ਪੈਂਦਾ ਹੈ ਸ਼ਾਇਦ ਲਖਨਊ। ਲਖਨਊ ਦੇ ਵਿੱਚ ਇੱਕ ਦੋ ਥਾਵਾਂ ਹੈਗੀਆਂ, ਮੋਲ ਮੂਲ ਹੈਗੇ ਕੋਈ ਘੁੰਮਣ ਵਾਲੇ, ਲੁਲੂ ਮੋਲ ਟਾਈਪ ਇੱਕ ਪਤਾ ਨਹੀਂ ਸੁਣਿਆ ਹੈਗਾ ਵਾ, ਉਹ ਹੈਗਾ ਵਾ, ਪਤਾ ਨਹੀਂ ਨਾਂ ਵੀ ਹੋਰ ਜਿਹਾ ਹੀ ਹੈ ਇਹਦਾ। ਤੇ ਦੂਜੀ ਗੱਲ ਕਰੀਏ ਆਪਣਾ ਇੱਕ ਦੋ ਥਾਵਾਂ ਹੋਰ ਹੈਗੀਆਂ ਘੁੰਮਣ ਵਾਲੀਆਂ, ਆਪਣਾ ਬੜਾ ਇਮਾਮ ਬਾੜਾ, ਛੋਟਾ ਇਮਾਮ ਬਾੜਾ ਸ਼ਾਇਦ ਪੈਂਦਾ ਲਖਨਊ 'ਚ, ਉਹ ਦੇਖਾਂਗੇ। ਕਾਨਪੁਰ 'ਚ ਮੇਰਾ ਇੱਕ ਦੋਸਤ ਹੈਗਾ, ਉਹਦੇ ਨਾਲ ਵੀ ਮੇਲੇ ਗੇਲੇ ਕਰਾਂਗੇ ਤੇ ਤੁਹਾਡੇ ਵੀ ਕਰਾਵਾਂਗੇ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਸਾਈਕਲ ਸਿੱਧਾ ਅਯੋਧਿਆ ਲੈ ਕੇ ਜਾਵਾਂਗੇ, ਰਾਮ ਮੰਦਿਰ ਦਿਖਾਵਾਂਗੇ, ਹਨੂਮਾਨਗੜ੍ਹੀ ਦਿਖਾਵਾਂਗੇ। ਹਨੂਮਾਨਗੜ੍ਹੀ ਤੋਂ ਬਾਅਦ ਸਿੱਧਾ ਆਪਾਂ ਪ੍ਰਯਾਗਰਾਜ ਜਾਵਾਂਗੇ, ਤ੍ਰਿਵੇਣੀ ਸੰਗਮ ਉੱਥੇ ਪੈਂਦਾ ਆਪਣਾ। ਪ੍ਰਯਾਗਰਾਜ ਜਾਵਾਂਗੇ, ਤ੍ਰਿਵੇਣੀ ਸੰਗਮ ਪੈਂਦਾ, ਉਹ ਦਿਖਾਵਾਂਗੇ। ਤੇ ਤ੍ਰਿਵੇਣੀ ਸੰਗਮ ਤੋਂ ਬਾਅਦ ਸਾਰਾ ਪ੍ਰਯਾਗਰਾਜ ਘੁੰਮ ਕੇ ਉੱਥੇ ਵੀ ਹੋਰ ਥਾਵਾਂ ਨੇ ਤੇ ਬਾਹਲਾ ਦੁਖੀ ਕਰਿਆ ਹੋਇਆ ਪੀ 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 ਵਾਲਿਆਂ ਨੇ। ਤੇ ਉਹ ਦਿਖਾਵਾਂਗੇ ਆਪਣਾ ਤ੍ਰਿਵੇਣੀ ਸੰਗਮ ਸਾਰਾ ਪ੍ਰਯਾਗਰਾਜ ਦੇ ਵਿੱਚ ਕੀ ਕੀ ਘੁੰਮਣ ਵਾਲਾ ਹੈਗਾ। ਤੇ ਉਸ ਤੋਂ ਬਾਅਦ ਅਸੀਂ ਸਿੱਧਾ ਇੱਥੋਂ ਦੀ ਨਿਕਲ ਜਾਵਾਂਗੇ ਜੀ ਬਨਾਰਸ ਵੱਲ ਨੂੰ ਤੇ ਬਨਾਰਸ ਘੁੰਮਾਂਗੇ। ਬਨਾਰਸ ਤਾਂ ਜਗ੍ਹਾ ਹੀ ਇਦਾਂ ਦੀ ਦੇਖਣ ਲਈ ਹੈ, ਆਪਣੀ ਘੁੰਮਣ ਲਈ ਜਗ੍ਹਾ ਹੈ। ਆਪਣਾ ਉਹ ਇੱਕ ਭਗਤੀ ਦਾ ਵਿਸ਼ੇ ਵੀ ਹੈ ਬਨਾਰਸ, ਕਿਉਂਕਿ ਬਨਾਰਸ ਜਿਹੜੀ ਜਗ੍ਹਾ ਹੈ ਜੀ, ਉਹ ਆਪਣੀ ਸਾਰੀ ਦੀ ਸਾਰੀ ਰਿਲੇਟਡ ਹੈਗੀ ਹੈ ਲੋਰਡ ਸ਼ਿਵਾ ਦੇ ਨਾਲ। ਤੇ ਬਨਾਰਸ ਦੇ ਵਿੱਚ ਜਾ ਕੇ ਜਿਹੜੇ ਹੈਗੇ ਆਪਾਂ ਸਾਰੇ ਦੇ ਸਾਰੇ ਘਾਟ ਦੇਖਾਂਗੇ। ਬਨਾਰਸ ਦੇ ਵਿੱਚ ਬੜੇ ਘਾਟ ਨੇ, ਮਨੀਕਰਨਿਕਾ, ਅੱਸੀ ਤੇ ਹੋਰ ਥਾਵਾਂ ਨੇ ਘੁੰਮਣ ਵਾਲੀਆਂ, ਲੋਹਰਦਰ ਘਾਟ ਹੈਗਾ, ਉਹ ਦੇਖਾਂਗੇ। ਤੇ ਬਨਾਰਸ ਜਿਹੜੀ ਜਗ੍ਹਾ ਹੈ ਜੀ, ਉਹ ਬੜੀ ਵਧੀਆ ਭਗਤੀ ਦਾ ਵਿਸ਼ੇ ਕਰਨ ਵਾਲੀ ਜਗ੍ਹਾ ਹੈਗੀ। ਜਿਹੜੇ ਸ਼ਿਵ ਜੀ ਦੇ ਭਗਤ ਨੇ, ਰੁਦਰ ਸੰਪਰਦਾਇ, ਨਾਥ ਸੰਪਰਦਾਇ ਤੇ ਆਪਣਾ ਸਿੱਧ ਯੋਗੀ ਸੰਪਰਦਾਇ, ਉਹਨਾਂ ਤੋਂ ਬਿਲੋਂਗ ਕਰਦੇ ਨੇ। ਉਹਨਾਂ ਦੇ ਉੱਥੇ ਬੜੇ ਮੱਠ ਨੇ ਤੇ ਬੜੇ ਜ਼ਿਆਦਾ ਉੱਥੇ ਅਖਾੜੇ ਵੀ ਲੱਗਦੇ ਨੇ। ਜ਼ਰੂਰ ਜਾਵਾਂਗੇ, ਸਾਰਾ ਦਾ ਸਾਰਾ ਬਨਾਰਸ ਦਿਖਾਵਾਂਗੇ, ਜਿੰਨੇ ਘਾਟ ਨੇ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਬਣੇ ਰਹਾ ਕਰੋ ਵਲੋਗਾਂ ਦੇ ਨਾਲ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਪਣਾ ਗੁਰੂ ਘਰ ਗੁਰੂ ਹਰਗੋਬਿੰਦ ਪਬਲਿਕ ਸਕੂਲ ਦੇ ਨਾਲ ਹੀ ਗੁਰਦੁਆਰਾ ਸਾਹਿਬ ਨਗਰ ਸਿੰਘ ਦਾ ਪੁਰਾ, ਨਾਜਰ ਸਿੰਘ ਦਾ ਪੁਰਾ ਜੀ। ਸਾਹਮਣੇ ਪਾਸੇ ਹੈਗਾ ਜੀ ਇੱਕ ਗੁਰੂ ਘਰ ਤੇ ਇੱਧਰ ਆਪਣੇ ਖੜੇ ਨੇ ਸਾਈਕਲ। ਮੌਸਮ ਦੇਖ ਸਕਦੇ ਹੋ, A1 ਹੋਇਆ ਪਿਆ, ਜਿਵੇਂ ਆਪਣਾ ਬਾਹਰਲੀ ਕੰਟਰੀਆਂ 'ਚ ਹੋ ਜਾਂਦਾ ਜੀ, ਰੂਸ, ਅਮਰੀਕਾ, ਉੱਦਾਂ ਦਾ ਮਾਹੌਲ ਇਸ ਟਾਈਮ ਇੰਡੀਆ ਦੇ ਵਿੱਚ ਬਣਿਆ ਹੋਇਆ, ਉਸ ਨਾਲੋਂ ਵਧੀਆ ਹੀ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਬੈਸਟ ਟੂ ਬੈਸਟ ਮਾਹੌਲ। ਨੇਚਰ ਦੇ ਵਿੱਚ ਅਸੀਂ ਸਾਈਕਲ ਚਲਾਉਂਦੇ ਆ ਤੇ ਇਹੀ ਨੇਚਰ ਸਾਨੂੰ ਬੈਸਟ ਆਊਟਪੁੱਟ ਦਿੰਦਾ ਐਜ਼ ਏ ਗੁੱਡ ਹੈਲਥ। ਤੇ ਵਾਹ, ਵੈਰੀ ਨਾਈਸ। ਇੱਧਰ ਬਿੱਟੂ, ਹਰਪਾਲ ਤੇ ਸੰਦੀਪ ਆਪਣੇ ਕਿਸੇ ਪੰਜਾਬੀ ਬਾਈ ਘਰ ਦੇਖੋ ਜੀ ਚਾਹ ਪੀ ਰਹੇ ਨੇ ਜੀ, ਸਾਈਕਲਾਂ ਇੱਧਰ ਲਾ ਕੇ ਉਹ ਰਹੇ। ਵਾਹ ਜੀ ਵਾਹ। ਤੇ ਮੌਸਮ ਪੂਰਾ A1, ਹਲਕਾ ਹਲਕਾ ਸਨਸੈਟ ਤੋਂ ਬਾਅਦ ਜਿਹੜਾ ਸ਼ੇਡ ਜਿਹਾ ਹੁੰਦਾ ਹੈ ਅਸਮਾਨ ਦਾ, ਉਦਾਂ ਦਾ ਹੋਇਆ ਪਿਆ। ਆਹ ਪਤਾ ਨਹੀਂ ਕੀ ਉੱਡ ਕੇ ਆਈ ਜਾਂਦਾ ਜੀ ਤੇ ਪਿੱਛੋਂ ਦੀ 1.5 ਕਿਲੋਮੀਟਰ ਤੋਂ ਇਹ ਉੱਡੀ ਜਾ ਰਿਹਾ ਹੈ। ਪਤਾ ਨਹੀਂ ਕੀ ਹੈ, ਪਰ ਉੱਡ ਰਿਹਾ ਹੈ। ਮੱਛਲੀ ਵੀ ਨਹੀਂ ਹੈ ਇਹ ਕੋਈ, ਕਿਸੇ ਪ੍ਰਕਾਰ ਦੀ ਧੂਲ, ਬੋਲਿਆ ਵੀ ਨਹੀਂ ਜਾ ਰਿਹਾ ਇਹਦੇ ਕਰਕੇ, ਕਿਸੇ ਪ੍ਰਕਾਰ ਦੀ ਇਹ ਉਹ ਹੈ ਜੀ ਤੂੜੀ, ਤੂੜੀ ਵਰਗੀ, ਤੂੜੀ ਵਰਗੀ ਹੈ ਨਾ ਇਹ?
ਨਹੀਂ ਨਹੀਂ, ਇਹ ਬਰੀਕ ਮਛਰੀ ਹੁੰਦੀ ਹੈਗੀ।
ਮੱਛਲੀ ਨਹੀਂ ਹੈ ਯਾਰ, ਕੋਈ
ਮਛਰੀ ਆ, ਮਛਰੀ ਆਪਣੇ ਪਿੰਡਾਂ 'ਚ ਇਹ ਬਹੁਤ ਹੁੰਦੀ ਹੈਗੀ। ਬਰੀਕ ਮਛਰੀ ਉਹੀ ਹੁੰਦੀ ਹੈ ਇਹ, ਕੋਈ ਬਾਹਲਾ ਵੱਡਾ
ਉਹ ਧੂਲ ਹੈਗੀ, ਕੱਪੜਿਆਂ ਤੇ ਵੀ ਪਈ ਜਾਂਦੀ ਹੈ ਯਾਰ, ਪਾਗਲ ਹੋ ਗਿਆ।
ਇੰਨਾ ਮੀਂਹ ਪਿਆ ਹੋਇਆ, ਧੂੜ ਕਿੱਧਰੋਂ ਉੱਡ ਜੂਗੀ? ਮਛਰੀ ਹੁੰਦੀ ਹੈ, ਬਰੀਕ ਮਛਰੀ, ਮੀਂਹ ਕਰਕੇ ਹੀ ਹੋ ਜਾਂਦੀ ਹੈ।
ਅੱਛਾ ਜੀ।
ਟਾਈਮ ਸ਼ਾਮ ਦਾ ਹੋ ਗਿਆ ਤੇ ਹੋਰ ਕੁਛ ਦੇਰ ਤੱਕ ਰਾਤ ਹੋ ਜਾਊਗੀ। ਤੇ ਇਸ ਟਾਈਮ ਜਿਹੜੇ ਹੈਗੇ ਅਸੀਂ ਜਿੱਥੇ ਮਰਜ਼ੀ, ਜਿੰਨੇ ਮਰਜ਼ੀ ਦੂਰ ਹੋਈਏ, ਇੱਧਰ ਉੱਧਰ ਫਿਰ ਜਾਈਏ, ਪਰ ਇਕੱਠੇ ਜੇ ਹੋ ਜਾਂਦੇ ਆ। ਸਾਰੇ ਇਕੱਠੇ ਜੇ ਹੋ ਗਏ ਨੇ। ਤੇ ਵਾਹ, ਇਹ ਜਿਹੜੀ ਸ਼ਰਟਾਂ ਜੀਆਂ ਨੇ ਨਾ, ਇਹ ਰਾਤ ਨੂੰ ਚਮਕਦੀਆਂ ਨੇ। ਇਹਨਾਂ 'ਚ ਕਿਸੇ ਪ੍ਰਕਾਰ ਦੀ ਕਿਰਪਾ ਹੈਗੀ, ਰਾਤ ਨੂੰ ਚਮਕਦੀਆਂ ਨੇ, ਤਾਂ ਇਹ ਕੱਪੜੇ ਜ਼ਰੂਰ ਪਾਇਆ ਕਰੋ ਜੀ ਇਦਾਂ ਦੇ ਰੰਗਾਂ ਦੇ। ਰਾਤ ਨੂੰ ਦਿਖਦਾ ਬੰਦਾ। ਅਸੀਂ ਵੀ ਰੇਡੀਅਮ ਵਾਲੀਆਂ ਉਹ ਲੈ ਲੈਣੀਆਂ ਜੀ ਬੈਲਟਾਂ ਜੀਆਂ, ਤੇ ਉਹ ਪਾ ਕੇ ਫਿਰ ਤੁਰਿਆ ਕਰਾਂਗੇ। ਰਾਤ ਦਾ ਟਾਈਮ, ਇਸ ਟਾਈਮ ਅਸੀਂ ਪਹੁੰਚ ਗਏ ਹਾਂ ਪਿੰਡ ਹਰਗੋਬਿੰਦਪੁਰਾ, ਜਿਹੜਾ ਕਿ ਇੱਥੇ ਕਾਫੀ ਟਾਈਮ ਪਹਿਲੇ ਸਰਦਾਰਾਂ ਦਾ ਵਸਾਇਆ ਹੋਇਆ ਜੀ। ਇੱਥੇ ਜ਼ਿਆਦਾਤਰ ਕਬੀਲਦਾਰ ਹੀ ਨੇ ਤੇ ਸਾਰੇ ਇੱਥੇ ਆਪਣੇ ਜ਼ਮੀਨਾਂ ਜਮੂਨਾਂ ਵਾਲੇ ਨੇ ਜੀ। ਜੇ ਗੱਲਬਾਤ ਕਰੀਏ, ਇੱਥੇ 500-700 ਫੈਮਲੀਆਂ ਨੇ, ਜਿਹੜੀ ਤਕਰੀਬਨ ਸਰਦਾਰ ਫੈਮਿਲੀ ਤੋਂ ਹੀ ਬਿਲੋਂਗ ਕਰਦੀਆਂ ਨੇ ਜੀ। ਤੇ ਹੋਰ ਇੱਥੇ ਬੰਦੇ ਵੀ ਹੈਗੇ ਨੇ। ਤੇ ਵਾਹ ਜੀ ਵਾਹ, ਪੰਜਾਬੀਆਂ ਦੀ ਇੱਕ ਹੋਰ ਥਾਂ ਤੇ ਆ ਗਏ ਹਾਂ, ਪੰਜਾਬ ਕਮਿਊਨਿਟੀ ਦੀ। ਵੈਰੀ ਨਾਈਸ। ਪਿੰਡ ਦੀਆਂ ਗਲੀਆਂ, ਜਮਾਂ ਪੰਜਾਬ ਦੀ ਯਾਦ ਆ ਗਈ। ਕਿਸੇ ਬਾਈ ਜੀ ਦੇ ਘਰ ਆਏ ਸੀਗੇ, ਆਪਣੇ ਮਿੱਤਰ ਪਿਆਰੇ ਜਿਹੜੇ ਸਾਨੂੰ ਦੇਖਦੇ ਨੇ, ਤੇ ਉਹਨਾਂ ਦੇ ਘਰੇ ਇੱਕ ਬੜੀ ਸੋਹਣੀ ਚੀਜ਼ ਦੇਖੀ। ਆਪਾਂ ਨਾ ਭੁੱਲ ਚੁੱਕੇ ਹੋਏ ਆ ਅੱਜ ਦੇ ਟਾਈਮ ਦੇ ਵਿੱਚ ਪੰਜਾਬੀ ਦੇ ਵਿੱਚ ਆਪਾਂ ਕਿੱਦਾਂ ਆਪਣੀ ਮਹੀਨੇ ਜਿਹੜੇ ਹੁੰਦੇ ਨੇ, ਜਿਹੜੇ ਆਪਣੇ ਮਾਸ ਹੁੰਦੇ ਨੇ, ਆਪਾਂ ਉਹਨਾਂ ਨੂੰ ਕਿੱਦਾਂ ਬੋਲੀਏ। ਤੇ ਇੱਥੇ ਇੱਕ ਬੜੀ ਸੋਹਣੀ ਪ੍ਰਦਰਸ਼ਨੀ ਹੈ ਚਿੱਤਰਾਂ ਦੇ ਨਾਲ ਕਿੱਦਾਂ ਬੋਲਿਆ ਜਾ ਸਕਦਾ ਹੈ। ਤੇ ਆਪਾਂ ਨੂੰ ਤਾਂ ਉਹ ਚੇਤੇ ਨੇ, ਜਿੱਦਾਂ ਮਾਘ ਦਾ ਹੁੰਦਾ ਹੈ, ਫੱਗਣ ਦਾ ਹੁੰਦਾ ਹੈ, ਚੇਤਰ, ਵਿਸਾਖ, ਜੇਠ, ਹਾੜ, ਸਾਵਣ, ਭਾਦੋ, ਅੱਸੂ, ਕੱਤਕ ਤੇ ਮੱਘਰ ਤੇ ਪੋਹ। ਪੋਹ ਜਿਹੜੀ ਹੁੰਦੀ ਹੈ, ਇਹ ਠੰਡਾਂ ਦੇ ਟਾਈਮ ਹੁੰਦੀ ਹੈ ਜੀ। ਵਾਹ ਜੀ ਵਾਹ। ਮਾਘ ਮਕਰ ਸੰਕ੍ਰਾਂਤੀ ਵਾਲੀ, ਫੱਗਣ ਇਹ ਆਪਣਾ ਸਪਰਿੰਗ ਸੀਜ਼ਨ ਹੁੰਦਾ ਹੈ, ਚੇਤਰ ਥੋੜਾ ਜਦੋਂ ਗਰਮੀਆਂ ਦੀ ਸ਼ੁਰੂਆਤ ਹੋਣ ਲੱਗੀ ਹੁੰਦੀ, ਵਿਸਾਖ ਉਹਦਾ ਦਾ ਮੌਸਮ ਹੁੰਦਾ ਜੀ ਜਦੋਂ ਆਪਣੀ ਕਣਕਾਂ ਪੱਕਣ ਵਾਲੀਆਂ ਹੋ ਜਾਂਦੀਆਂ, ਜੇਠ ਥੋੜਾ ਹੋਰ ਗਰਮੀ ਵੱਧਦੀ ਹੈ ਜੀ, ਹਾੜ ਦੇ ਵਿੱਚ ਬਾਰਿਸ਼ਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਸਾਵਣ ਦੇ ਵਿੱਚ ਵੀ ਬਰਸਾਤ ਪੂਰੀ ਸ਼ੁਰੂ ਹੋ ਜਾਂਦੀ ਹੈ ਫੱਟੇ ਚੱਕ ਵਾਲੀ ਜੀ, ਤੇ ਭਾਦੋ ਬਾਰਿਸ਼ਾਂ ਤੋਂ ਬਾਅਦ ਦਾ ਮਾਹੌਲ, ਅੱਸੂ ਥੋੜਾ ਠੰਡ ਸ਼ੁਰੂ ਹੋਣ ਦਾ ਮਾਹੌਲ, ਕੱਤਕ ਥੋੜਾ ਜਿਹਾ ਆਪਣਾ ਉਸ ਟਾਈਮ ਦਾ ਹੁੰਦਾ ਮਾਹੌਲ ਥੋੜਾ। ਜਿਹੜਾ ਅੱਸੂ ਹੁੰਦਾ ਇਹ ਮਿਡਲ ਵਨ ਜਿਹਾ ਹੀ ਹੁੰਦਾ ਹੈਗਾ ਜੀ। ਤੇ ਨਾਲ ਫਿਰ ਕੱਤਕ ਆ ਜਾਂਦੀ ਹੈ ਜੀ, ਜਿਹੜੀ ਕਿ ਆਪਣੀ ਮਾਸ ਹੁੰਦਾ ਹੈ, ਕੱਤਕ ਦਾ ਮਾਸ, ਦੀਵਾਲੀ ਵਾਲਾ ਜਿਹੜਾ ਮਹੀਨਾ ਹੁੰਦਾ, ਉਹਦੇ ਵਿੱਚ ਕੱਤਕ ਦਾ ਮਾਸ ਹੁੰਦਾ। ਫਿਰ ਮੱਘਰ ਆ ਜਾਂਦੀ ਥੋੜਾ ਨਵੰਬਰ ਨਵੰਬਰ ਦੇ ਟਾਈਮ, ਜਿਹੜਾ ਆਸੇ-ਪਾਸੇ ਅਕਤੂਬਰ ਨਵੰਬਰ ਮਿਕਸ ਜੀ, ਤੇ ਪੋਹ ਠੰਡਾਂ ਦਾ ਟਾਈਮ ਹੁੰਦਾ ਜੀ। ਵਾਹ ਜੀ ਵਾਹ। ਯਾਦ ਜ਼ਰੂਰ ਰੱਖੋ ਆਪਣੀ ਪੰਜਾਬੀ ਮਾਂ ਬੋਲੀ ਨੂੰ। ਧੰਨਵਾਦ ਜੀ। ਟਾਈਮ ਜਿਹੜਾ ਹੈਗਾ ਹੁਣ ਸਵੇਰ ਦਾ ਹੋ ਗਿਆ, ਤਕਰੀਬਨ 5 ਕੁ ਵੱਜ ਗਏ ਨੇ ਤੇ ਰਾਤ ਸਾਰੀ ਬਾਰਿਸ਼ ਆਂਦੀ ਰਹੀ। ਇਹ ਆਪਣੇ ਕਿਸੇ ਵੀਰ ਭਰਾ ਦਾ ਘਰ ਹੈ, ਜਿਨ੍ਹਾਂ ਨੇ ਮੇਰੇ ਨਾਲ ਗੱਲ ਕਰੀ ਸੀਗੀ, ਗੱਲਬਾਤ ਹੋਈ ਸੀ, ਕਹਿੰਦੇ ਇੱਕ ਵਾਰੀ ਜ਼ਰੂਰ ਤੁਸੀਂ ਅਗਰ ਗੋਹਦ ਵੱਲ ਆਓ ਤਾਂ ਸਾਡੇ ਪਿੰਡ ਜ਼ਰੂਰ ਹੋ ਕੇ ਜਾਣਾ। ਮੈਂ ਕਿਹਾ ਅਸੀਂ ਕਾਨਪੁਰ ਜਾ ਰਹੇ ਹਾਂ ਤਾਂ ਜ਼ਰੂਰ ਇੱਕ ਵਾਰੀ ਗੋਹਦ ਵੱਲ ਹੋ ਕੇ 100% ਜਾਵਾਂਗੇ। ਜੇ ਤੁਸੀਂ ਇੰਨੇ ਪਿਆਰ ਸਦਕੇ ਬੁਲਾ ਰਹੇ ਹੋ ਤਾਂ ਮੇਰਾ ਮੰਨਣਾ ਹੈ ਕਿ ਜ਼ਰੂਰ ਇੱਕ ਵਾਰੀ ਮਿਲ ਕੇ ਜਾਣਾ ਚਾਹੀਦਾ ਹੈ। ਤੇ ਫਿਰ ਅਸੀਂ ਰਾਤ ਨੂੰ ਸੋਚਿਆ ਸੀਗਾ ਕਿ ਅਸੀਂ ਕੈਂਪਿੰਗ ਕਰ ਲਾਂਗੇ ਕਿਤੇ ਨਾ ਕਿਤੇ ਜਾ ਕੇ, ਜਿਹੜਾ ਆਪਣਾ ਆਸੇ-ਪਾਸੇ ਪੰਪ ਪੁੰਪ ਹੋਏਗਾ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਸਾਨੂੰ ਕੋਈ ਐਸੀ ਥਾਂ ਮਿਲ ਜੇ ਜਿੱਥੇ ਅਸੀਂ ਕੈਂਪਿੰਗ ਵਗੈਰਾ ਕਰ ਲਈਏ, ਤਾਂ ਅਸੀਂ ਸੋਚਿਆ ਸੀ ਉੱਥੇ ਕੈਂਪਿੰਗ ਵਗੈਰਾ ਜਾ ਕੇ ਕਰ ਲਾਂਗੇ, ਪਰ ਗੱਲ ਬਣੀ ਨਹੀਂ, ਕੈਂਪਿੰਗ ਵਗੈਰਾ ਅਸੀਂ ਨਹੀਂ ਕਰ ਪਾਏ। ਕੈਂਪਿੰਗ ਦਾ ਆਪਣਾ ਜਿਹੜਾ ਸੀਗਾ ਸਾਰਾ ਦਾ ਸਾਰਾ ਧਰਿਆ ਦਾ ਧਰਿਆ ਰਹਿ ਗਿਆ, ਕਿਉਂਕਿ ਬਰਸਾਤ ਐਡੀ ਜ਼ਿਆਦਾ ਸੀਗੀ ਤੇ ਸਾਈਕਲ ਉਂ ਹੀ ਭਿੱਜੇ ਹੋਏ ਸੀਗੇ, ਬੈਗ ਵਗੈਰਾ ਉਂ ਹੀ ਭਿੱਜੇ ਹੋਏ ਸੀਗੇ ਤੇ ਆਪਾਂ ਨੂੰ ਥੋੜ੍ਹਾ ਡਰ ਜਿਹਾ ਸੀਗਾ ਕਿਤੇ ਹੋਰ ਕੰਮ ਖਰਾਬ ਨਾ ਹੋ ਜੇ। ਫਿਰ ਉਸ ਤੋਂ ਬਾਅਦ ਇਹ ਜਿਹੜੇ ਬਾਈ ਜੀ ਸੀਗੇ, ਇਹ ਬਾਰ-ਬਾਰ ਕਹਿ ਰਹੇ ਸੀ, ਤੁਸੀਂ ਘਰੇ ਹੀ ਰੁਕਣਾ ਹੈ, ਘਰੇ ਹੀ ਰੁਕਣਾ ਹੈ, ਘਰੇ ਹੀ ਰੁਕੋ, ਇੱਥੇ ਰੁਕੋ, ਇੱਥੇ ਪੈ ਜਾਓ, ਵਧੀਆ ਥਾਂ ਹੈਗੀ ਹੈ। ਤੇ ਫਿਰ ਮੈਂ ਕਿਹਾ ਜੀ ਆਪਾਂ ਇੱਕ ਕੈਂਪਿੰਗ ਜਿਹੀ ਕਰਨੀ ਹੈ, ਸਾਡਾ ਇੱਕ ਮਨ 'ਚ ਹੈਗਾ ਕਿ ਕੈਂਪਿੰਗ ਦਾ ਥੋੜ੍ਹਾ ਜਿਹਾ ਕਰੀਏ, ਕਿਉਂਕਿ ਕਿੰਨੇ ਦਿਨ ਹੋ ਗਏ ਸੀ ਕੈਂਪਿੰਗ ਨਹੀਂ ਕਰ ਪਾ ਰਹੇ ਸੀਗੇ। ਤੇ ਇਸ ਏਰੀਆ ਵੀ ਸੀਗਾ ਇਦਾਂ ਦਾ ਕੈਂਪਿੰਗ ਵਾਲਾ, ਚਲੋ ਬੰਦਾ ਕਹਿੰਦਾ ਕਿ ਚੱਲ ਮਾੜੀ ਮੋਟੀ ਕੈਂਪਿੰਗ ਕਰ ਲਓ, ਪਰ ਫਿਰ ਉਹੀ ਗੱਲ ਇੱਥੇ ਆ ਕੇ ਮੁੱਕੀ। ਬਾਈ ਜੀ ਨੇ ਕਿਹਾ ਨਹੀਂ ਜਾਣ ਦੇਣਾ ਤੁਹਾਨੂੰ, ਤੇ ਬਾਈ ਜੀ ਨੇ ਫਿਰ ਸਾਨੂੰ ਬਿਲਕੁਲ ਵੀ ਨਹੀਂ ਜਾਣ ਦਿੱਤਾ। ਤੇ ਉਸ ਤੋਂ ਬਾਅਦ ਬਾਈ ਜੀ ਸਾਨੂੰ ਕਹਿੰਦੇ ਕਿ ਇੱਥੇ ਪੈ ਜਾਓ। ਤੇ ਆਹ ਕਮਰਾ ਸੀਗਾ ਉਹ ਦਿਖਾਨਾ ਤੁਹਾਨੂੰ, ਜਿਹਦੇ ਵਿੱਚ ਅਸੀਂ ਪੂਰੀ ਰਾਤ ਕੱਢੀ। ਦਿਖਾਨਾ ਜੀ। ਇੱਧਰ ਆਪਣੇ ਬਾਪੂ ਜੀ ਪਏ ਹੁੰਦੇ ਆ, ਜਿਨ੍ਹਾਂ ਨਾਲ ਵੀ ਤੁਹਾਨੂੰ ਮੈਂ ਮਿਲਾਵਾਂਗਾ। ਤੇ ਉਹ ਵੀ ਬਾਪੂ ਜੀ ਜਿਹੜੇ ਨੇ, ਉਹਨਾਂ ਦੀ ਉਮਰ ਤਕਰੀਬਨ 100 ਕੁ ਸਾਲ ਦੇ ਕਰੀਬ ਹੈਗੀ ਹੈ ਤੇ ਉਹ ਹਲੇ ਵੀ ਬਿਲਕੁਲ ਜਮਾਂ ਐਨ ਪੂਰੇ ਚੜ੍ਹਦੀ ਕਲਾ 'ਚ ਨੇ ਜੀ। ਤੇ ਉਹਨਾਂ ਨਾਲ ਵੀ ਮਿਲਾਵਾਂਗੇ। ਤੇ ਬਾਕੀ ਗੱਲ ਕਰੀਏ, ਅਸੀਂ ਅੰਦਰ ਆ ਗਏ ਹਾਂ ਜੀ। ਇਹ ਸੀਗਾ ਆਪਣਾ ਰਾਤ ਦਾ ਸਟੇ ਜੀ। ਤੇ ਇੱਧਰ ਪੱਟੂ ਚਾਹ ਪਾਣੀ ਪੀ ਜਾ ਰਹੇ ਆ ਸਵੇਰੇ ਸਵੇਰੇ। ਤੇ ਹਾਂਜੀ ਬਿੱਟੂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਰਪਾਲ ਜੀ। ਹਾਂਜੀ ਸੰਦੀਪ ਵੀਰੇ।
ਸਤਿ ਸ੍ਰੀ ਅਕਾਲ ਜੀ।
ਇੱਧਰ ਬਿਸਕੁਟਾਂ ਨਾਲ ਸਵੇਰ ਦੀ ਸਤਿ ਸ੍ਰੀ ਅਕਾਲ ਤੇ ਨਾਲ ਚਾਹ ਹੈ ਜੀ। ਆਪਣੇ ਇੱਧਰ ਸਾਡੇ ਉਹ ਮਿੱਤਰ ਭਾਈ ਜਿਨ੍ਹਾਂ ਨੇ ਸਾਨੂੰ ਰਾਤ ਜਾਣ ਨਹੀਂ ਦਿੱਤਾ, ਕਹਿੰਦੇ ਬਾਰਿਸ਼ ਹੈਗੀ, ਇੱਥੇ ਪਏ ਰਹੋ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਬਸ ਵਧੀਆ।
ਮਾੜਾ ਮੋਟਾ ਸੰਗਤਾਂ ਬਾਰੇ ਕੁਝ ਕਹਿਣਾ ਚਾਹੋ? ਉਹ ਲੋਕ ਸਾਡੀ ਸੰਗਤਾਂ ਜਿਹੜੀਆਂ ਦੇਖਦੀਆਂ ਨੇ ਵਲੋਗ।
ਸਾਰੇ ਮੈਂ ਕਹਿੰਦਾ ਜ਼ਰੂਰ ਵਲੌਗ ਵੇਖੋ, ਬਹੁਤ ਵਧੀਆ ਉਪਰਾਲਾ ਕਰਦੇ ਪਏ ਨੇ। ਆਲ ਇੰਡੀਆ ਟੂਰ ਸਾਈਕਲ ਤੇ ਕੱਢਦੇ ਪਏ ਨੇ, ਵਧੀਆ ਧਾਰਮਿਕ ਸਥਾਨਾਂ ਤੇ ਵੀ ਜਾਣਾ ਵਧੀਆ ਹੈ ਨਾ।
ਹਾਂਜੀ।
ਤੇ ਜ਼ਰੂਰ ਵੇਖੋ, ਫੋਲੋ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ, ਜ਼ਰੂਰ ਵੇਖੋ, ਹੈ ਨਾ। ਸੋ ਤੁਹਾਨੂੰ ਅੱਗੇ ਮਤਲਬ ਚੀਜ਼ਾਂ ਦੀ ਨੌਲੇਜ ਮਿਲਦੀ ਰਹਿੰਦੀ ਆ ਹਰ ਇੱਕ ਚੀਜ਼ ਦੀ। ਆਪਾਂ ਘਰੇ ਬੈਠੇ ਕਈ ਬੰਦਾ ਨਹੀਂ ਵੀ ਜਾ ਪਾਉਂਦਾ, ਨਹੀਂ ਵੀ ਕਿਸੇ ਨੂੰ ਪਤਾ, ਤਾਂ ਵੀ ਬੈਠਾ ਬੈਠਾ ਘਰੇ ਬੰਦਾ ਨੌਲੇਜ ਗੇਨ ਕਰ ਲੈਂਦਾ ਹੈਗਾ।
ਹਾਂਜੀ।
ਪਤਾ ਲੱਗ ਜਾਂਦਾ ਕਿ ਬਾਹਰ ਕੀ ਚੱਲਦਾ ਪਿਆ ਦੁਨੀਆ 'ਚ, ਹੋਰ ਕੀ ਚੀਜ਼ ਵੇਖਣ ਘੁੰਮਣ ਫਿਰਨ ਵਾਸਤੇ ਆ, ਜੋ ਕਿ ਆਪਾਂ ਫਿਊਚਰ ਪਲੈਨਿੰਗ ਵੇਖ ਕੇ ਕਰ ਵੀ ਸਕਦੇ ਹਾਂ।
ਬਿਲਕੁਲ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਜੀ, ਰਾਤ ਇੱਥੇ ਸਾਨੂੰ ਸਟੇ ਦੇਣ ਵਾਸਤੇ ਤੇ ਰਾਤੀ ਇਹੀ ਸਾਡੇ ਲਈ ਲੰਗਰ ਪਾਣੀ ਦੀ ਵਿਵਸਥਾ ਕੀਤੀ ਸੀ ਇਹਨਾਂ ਨੇ, ਉਹਦੇ ਲਈ ਵੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਗੱਲ ਕਰੀਏ, ਬਸ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਪੂਰੇ ਪਰਿਵਾਰ ਨੂੰ ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕਰੀ ਹੈ ਜੀ। ਤੇ ਬਾਕੀ ਦੂਸਰੀ ਗੱਲ ਆਪਾਂ ਕਰੀਏ ਅੱਗੇ ਦੇ ਸਫ਼ਰ ਦੀ, ਤੇ ਤੁਹਾਨੂੰ ਰਾਤ ਜਿਹੜਾ ਅਸੀਂ ਸਾਰਾ ਸਫ਼ਰ ਦਿਖਾਇਆ ਸੀਗਾ, ਉਹ 50-55 ਕਿਲੋਮੀਟਰ ਅਸੀਂ ਵਾਟ ਕੱਢੀ ਹੋਏਗੀ ਤਕਰੀਬਨ। ਅਸੀਂ ਗਵਾਲੀਅਰ ਤੋਂ ਲੈ ਕੇ ਇੱਥੇ ਤੱਕ ਆਏ ਹਾਂ ਗੋਹਦ ਪਿੰਡ ਹਰਗੋਬਿੰਦਪੁਰੇ ਦੇ ਵਿੱਚ। ਤੇ ਹਰਗੋਬਿੰਦਪੁਰਾ ਜਿਹੜਾ ਹੈਗਾ, ਇਹ ਪੰਜਾਬੀਆਂ ਦੇ ਵਸਾਇਆ ਹੋਇਆ ਸ਼ਹਿਰ ਹੈ ਜੀ।
ਵਸਨੀਕ ਇੱਥੇ ਸਾਰੇ ਨੇ ਜਿਹੜੇ ਉਹ ਪੰਜਾਬ ਦੇ ਹੀ ਨੇ ਤੇ ਜ਼ਿਆਦਾਤਰ ਇੱਥੇ ਨੇ ਜਿਹੜੇ ਸਾਰੇ ਸਰਦਾਰ ਕਮਿਊਨਿਟੀ ਨੇ। ਮਝੈਲ ਹੈ ਜੀ, ਉਹ ਮਝੈਲ ਮਾਝੇ ਵਾਲੇ ਨੇ, ਮਲਵਈ ਵੀ ਨੇ, ਪਰ ਓਨੇ ਕੁ ਨਹੀਂ ਹੈਗੇ ਜਿੰਨੇ ਕੁ ਦੀ ਆਪਾਂ ਗੱਲ ਕਰੀਏ। ਇੱਥੇ ਸੋਹਣੇ ਜਿਹਾ ਜਿਹੜਾ ਹੈਗਾ ਆਪਣਾ ਦੇਖੋ ਬਗੀਚਾ ਬਣਾਇਆ ਹੋਇਆ ਇਹਨਾਂ ਨੇ। ਆਹ ਦੋ ਦਰਖਤ ਲੱਗੇ ਹੋਏ ਬੜੇ ਸੋਹਣੇ ਸੋਹਣੇ ਤੇ ਵਿਚਕਾਰ ਛੋਟਾ ਜਿਹਾ ਇਹ ਬਗੀਚਾ ਜਿਹਾ। ਵਾਹ ਜੀ ਵਾਹ। ਤੇ ਹੁਣ ਅੱਗੇ ਦੇ ਸਫ਼ਰ ਦੀ ਜੇ ਆਪਾਂ ਗੱਲਬਾਤ ਤੇ ਆਈਏ ਤਾਂ ਉਹ ਗੱਲਬਾਤ ਆਪਾਂ ਇਦਾਂ ਕਰਦੇ ਹਾਂ ਕਿ ਆਪਾਂ ਤਕਰੀਬਨ ਹੁਣ ਅਸੀਂ ਕਾਨਪੁਰ ਜਾਣਾ, ਜਿਹੜਾ ਇੱਥੋਂ 220-30 ਕਿਲੋਮੀਟਰ ਦੇ ਲਾਗੇ ਛਾਗੇ ਪੈਂਦਾ ਹੈ, ਤੇ ਉਹ ਅਸੀਂ ਸਫ਼ਰ ਜਿਹੜਾ ਸਾਰਾ ਹੈਗਾ 2 ਜਾਂ 3 ਦਿਨਾਂ ਦੇ ਵਿੱਚ ਵਿੱਚ ਪੂਰਾ ਕਰ ਲਾਂਗੇ। ਤੇ ਜਾਂਦੇ ਜਾਂਦੇ ਅਸੀਂ ਕਾਨਪੁਰ ਸਿੱਧਾ ਉੱਥੇ ਗੁਰੂ ਘਰ ਦਿਖਾਵਾਂਗੇ, ਕਾਨਪੁਰ ਨੂੰ ਗੁਰੂ ਘਰ ਹੈਗਾ। ਕਾਨਪੁਰ ਤੋਂ ਬਾਅਦ ਅਸੀਂ ਜਿਹੜਾ ਹੈਗਾ ਲਖਨਊ ਜਾਵਾਂਗੇ, ਲਖਨਊ ਤੋਂ ਬਾਅਦ ਆਪਾਂ ਸਿੱਧਾ ਪਟਨਾ ਸਾਹਿਬ ਜਾਵਾਂਗੇ। ਇਦਾਂ ਹੀ ਹੈ ਜੀ, ਅੱਜ ਦਾ ਵਲੋਗ ਬਸ ਇੱਥੇ ਹੀ ਸਮਾਪਤ ਕਰਦੇ ਹਾਂ, ਸਮਾਪਤੀ ਵੱਲ ਲੈ ਕੇ ਜਾਂਦੇ ਹਾਂ। ਬਣੇ ਰਿਹਾ ਕਰੋ ਸਾਡੇ ਵਲੋਗਾਂ ਦੇ ਨਾਲ। ਜੇ ਕੋਈ ਕਮੀ ਪੇਸ਼ੀ ਲੱਗਦੀ ਕਿਸੇ ਪ੍ਰਕਾਰ ਦੀ, ਕੋਈ ਐਸਾ ਤੁਹਾਨੂੰ ਕੋਈ ਦਿੱਕਤ ਲੱਗਦੀ ਹੈ ਤਾਂ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਲਿਖਿਆ ਕਰੋ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। Acceptance is key of success, ਬਸ ਇੰਨਾ ਕੁ ਹੀ ਆਪਾਂ ਜਾਣਦੇ ਹਾਂ। ਬਣੇ ਰਿਹਾ ਕਰੋ ਵਲੋਗਾਂ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ, ਰੱਬ ਰਾਖਾ, ਚੜ੍ਹਦੀ ਕਲਾ। ਬਹੁਤ ਬਹੁਤ ਸ਼ੁਕਰੀਆ ਤੇ ਇੰਸਟਾਗ੍ਰਾਮ ਤੇ ਜਾ ਕੇ ਜ਼ਰੂਰ ਫੋਲੋ ਕਰ ਲਿਓ, Nishu Hiker। Good bye ਜੀ।